ਮਰਦਾਨਾ ਜੀ ਨੂੰ ਪਿਆਸ ਲੱਗ ਗਈ ਤੇ ਉਹ ਕਹਿੰਦੇ, ਬਾਬਾ ਜੀ, ਪਿਆਸ ਲੱਗ ਗਈ ਹੈ। ਕਹਿੰਦੇ, ਜਾ ਉੱਤੇ ਚੜ੍ਹ ਤੇ ਉੱਤੋਂ ਜਾ ਕੇ ਤੂੰ ਪਾਣੀ ਪੀ ਲਾ। ਉਹ ਉੱਥੇ ਪਾਣੀ ਦਾ ਜਿਹੜਾ ਆਪਣਾ ਕਬਜ਼ਾ ਸੀ ਨਾ, ਉਹ ਹੈਗਾ ਸੀ ਪੀਰ ਵਲੀ ਕੰਧਾਰੀ ਜੀ, ਮੁਸਲਮਾਨ ਜਿਹੜੇ ਨੇ। ਜਦੋਂ ਆਪ ਜੀ ਉੱਤੇ ਗਏ ਤੇ ਉਹਨਾਂ ਨੇ ਇਨਕਾਰ ਕਰਤਾ ਵੀ ਤੂੰ ਫਿਰਦਾ ਗੈਰ ਮੁਸਲਮਾਨ ਨਾਲ ਤੇ ਪਾਣੀ ਮੇਰੇ ਕੋਲ ਮੰਗਣ ਆ ਗਿਆ, ਤੇ ਜਾ ਉਹਨੂੰ ਕਹ ਪਾਣੀ ਵੀ ਪਿਆ ਦੇ ਮੈਨੂੰ।
ਅੱਛਾ।
ਆਪ ਕੋਈ ਐਸੀ ਗੱਲਬਾਤ ਹੋਈ, ਇਖਤਲਾਫ ਹੋ ਗਿਆ ਬਜ਼ੁਰਗਾਂ 'ਚ, ਤੇ ਜਦੋਂ ਇਖਤਲਾਫ ਹੋ ਗਿਆ ਤੇ ਆਪਣਾ ਗੁਰੂ ਨਾਨਕ ਜੀ ਨੇ ਸਾਰਾ ਰੂਹਾਨੀਅਤ ਦਾ ਨਾ ਪਾਣੀ ਸਾਰਾ ਖਿੱਚ ਲਿਆ।
ਅੱਛਾ।
ਪੀਰ ਵਲੀ ਕੰਧਾਰੀ ਜੀ ਜਿੰਨਾ ਪਾਣੀ ਸੀ ਉਹ ਸਾਰਾ ਖਿੱਚ ਲਿਆ। ਜਦੋਂ ਪਾਣੀ ਥੱਲੇ ਖਿੱਚ ਲਿਆ ਤੇ ਆਪ ਜੀ ਨੂੰ ਗੁੱਸਾ ਚੜ੍ਹਿਆ, ਪੀਰ ਵਲੀ ਕੰਧਾਰੀ ਜੀ ਨੂੰ, ਤੇ ਆਪ ਨੇ ਇੱਕ ਪੱਥਰ ਜਿਹਾ ਸੀ ਤੇ ਉਹ ਥੱਲੇ ਸਨ ਤੇ ਉਹਨੂੰ ਧੱਕਾ ਲਾਇਆ ਤੇ ਪੱਥਰ ਥੱਲੇ ਆਂਦਾ, ਲੁੜਕਦਾ ਆਂਦਾ ਰਿਹਾ। ਤੇ ਭਾਈ ਮਰਦਾਨਾ ਜੀ ਕਹਿੰਦੇ, "ਉਹ ਬਾਬਾ ਜੀ, ਉਹ ਵੇਖੋ ਪੱਥਰ ਆ ਗਿਆ ਜੇ, ਪਹਾੜ ਆ ਗਿਆ।" ਉਹ ਕਹਿੰਦੇ, "ਕੋਈ ਨਹੀਂ, ਖਲੋਤਾ ਰਹੋ।" ਉਹ ਪੱਥਰ ਬਿਲਕੁਲ ਕੋਲ ਆਇਆ ਤੇ ਆਪ ਜੀ ਨੇ ਸੱਜਾ ਹੱਥ ਲਾ ਦਿੱਤਾ, ਗੁਰੂ ਨਾਨਕ ਜੀ ਨੇ, ਤੇ ਉਹ ਜਿਹੜਾ ਪੱਥਰ ਸੀ ਜਾਂ ਪਹਾੜ ਸੀ, ਉੱਥੇ ਰੁਕ ਗਿਆ ਹਵਾ ਦੇ ਵਿੱਚ।
ਅੱਛਾ।
ਤੇ ਪੰਜੇ ਦਾ ਨਿਸ਼ਾਨ ਲੱਗੇ। ਔਰ ਪੰਜੇ ਦੀ ਖੂਬੀ ਹੈ, ਜਾਣਾ ਹੋਵੇ ਤੁਹਾਡਾ, ਤੁਸੀਂ ਦੇਖਣਾ, ਕੋਈ ਬੱਚਾ ਵੀ ਇੰਜ ਪੰਜਾ ਲਾਏਗਾ ਨਾ, ਤੇ ਉਹਦਾ ਪੰਜਾ ਪੂਰਾ ਆਏਗਾ। ਕੋਈ ਉਸ ਤੋਂ ਵੱਡਾ ਹੱਥ ਲੱਗਣ ਦਿਆ ਤੇ ਪੰਜਾ ਪੂਰਾ ਆਏਗਾ। ਹਾਲੀ ਵੀ ਕਰਾਮਾਤ ਹੈ।